ਮੈਡਮ ਬੀਡੀਪੀ ਨੇ ਨਗਰ ਨਿਗਰਾਨੀ ਚ ਪ੍ਰਬੰਧਾਂ ਦਾ ਇਹ ਸੰਬੰਧੀ ਤੁਸੀਂ ਕਿਵੇਂ ਪ੍ਰਭਾਵਿਤ ਕਰੋਗੇ ਭਜੀ ਗੱਲ ਦਾ ਦੇਖੋ ਇਹ ਹੈ ਮੈਡਮ ਬੀਡੀਪੀ ਉਹਨੇ ਜਿਹੜੇ ਮੈਂ ਅਸੀਂ ਘੱਟੋ ਘੱਟ 20-25 ਸਾਲ ਦੇ ਇਸ ਫੀਲਡ ਚ ਆ ਸੈਟ ਚ ਅੱਜ ਤੱਕ ਅਸੀਂ ਤਾਂ ਕੋਈ ਅਸਰ ਇਹ ਹਜਾ ਦੇਖਿਆ ਨਹੀਂ ਹੈ ਹੁਣ ਤੁਸੀਂ ਦੇਖ ਲਓ ਟਾਈਮ ਘੱਟੋ ਘੱਟ 7:00 ਵਜੇ 7:00 ਵਜੇ ਡਿਊਟੀ ਦੇ ਬੈਠੇ ਨੇ ਕਿਹੜਾ ਅਫਸਰ ਬੈਠਦਾ ਹੈ ਇਸ ਵੇਲੇ ਤੱਕ ਕੱਲ ਛੁੱਟੀ ਸੀ ਅੱਜ ਛੁੱਟੀ ਸੀ ਛੁੱਟੀ ਵਾਲੇ ਦਿਨ ਤੋਂ ਸੰਡੇ ਨੂੰ ਵੀ ਇਹ ਮਤਲਬ ਹਾਜ਼ਰ ਬੈਠੇ ਸੀ ਮੈਨੂੰ ਨਹੀਂ ਲੱਗਦਾ ਕਿਸੇ ਵੀ ਕੋਈ ਜਾ ਕੇ ਜਦੋਂ ਵੀ ਪੇਸ ਹੁੰਦਾ ਹੈ ਕੋਈ ਲੇਡੀਜ਼ ਹੈ ਕੋਈ ਮਤਲਬ ਬਜ਼ੁਰਗ ਫਿਰਦਨੇ ਵਿੱਚ ਜੋ ਵੀ ਉਹ ਦੱਸਦੇ ਆ ਉਹਨਾਂ ਦੀ ਹਰ ਇੱਕ ਤਕਲੀਫ ਜਦੇ ਚਿੱਟੇ ਤੇ ਲਿਖ ਕੇ ਭੇਜਦੇ ਆ ਮਤਲਬ ਮੈਨੂੰ ਨਹੀਂ ਲੱਗਿਆ ਵੀ ਇੰਨੇ ਟਾਈਮ ਦੇ ਵਿੱਚ ਕਿਹ ਹੈ ਜਾ ਨਹੀਂ ਤਾਂ ਸੇਦੀ ਅਫਸਰ ਦੇ ਅੰਦਰ ਬਣ ਤੋਂ ਡਰਦਾ ਅਗਲਾ ਡੇਢ ਤੇ ਖੜੇ ਨੂੰ ਵੀ ਬੁਲਾ ਲੈਂਦੇ ਅੰਦਰ ਵੀ ਆ ਜਾਓ ਵੀ ਦੱਸੋ ਕੀ ਕੰਮ ਹੈ ਤਿੰਨ ਚਾਰ ਆਪ ਵਾਲੇ ਸੈਕਟਰੀ ਬਿਠਾਏ ਬਨੇ ਵੀ ਜਿਸ ਬੰਦੇ ਨੂੰ ਕੋਈ ਤਕਲੀਫ ਹੈ ਉਹਦਾ ਹੱਲ ਕਰਦਨੇ ਜਿਹੜੇ ਲੋਕ ਨਾਬੇ ਸਰਕਲ ਦੇ ਵਿੱਚ ਪ੍ਰਸ਼ਾਸਨ ਨੂੰ ਐਦਾਂ ਦੀਆਂ ਗੱਲਾਂ ਕਰਦਨੇ ਵੀ ਸਾਡਾ ਸਾਥ ਨਹੀਂ ਦਿੰਦੇ ਉਹ ਬਿਲਕੁਲ ਗਲਤ ਗੱਲ ਹੈ ਮੈਡਮ ਬੀਡੀਪੀਓ ਅੱਜ ਅਸੀਂ ਡੀਐਸਪੀ ਦਫ਼ਤਰ ਗਏ ਛੁੱਟੀ ਵਾਲਾ ਜਨ ਡੀਐਸਪੀ ਦਾ ਦਫ਼ਤਰ ਵੀ ਮੈਡਮ ਬੈਠੇ ਜੀਗੇ ਮਤਲਬ ਬਹੁਤ ਵਧੀਆ ਅਫਸਰ ਨੇ ਚੰਗੀ ਗੱਲ ਹੈ ਇਦਾਂ ਦਾ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਜਿਹੜੇ ਲੋਕ ਗੱਲਾਂ ਕਰਦੇ ਆ ਵੀ ਸਾਨੂੰ ਵੀਡੀਓ ਦਫ਼ਤਰ ਤੋਂ ਐਨਓਸੀ ਨਹੀਂ ਮਿਲ ਰਹੀਆਂ ਗਮਰਾਹ ਕਰ ਰਹੇ ਆ ਬਹੁਤ ਵਧੀਆ ਅਫਸਰ ਨੇ ਜੀ ਅਸੀਂ ਤਾਂ ਖੁਸ਼ ਆ ਬਹੁਤ ਹੋਏ ਕਿਸੇ ਪਾਰਟੀ ਵਾਲੀ ਦੇ ਤੌਰ ਤੇ ਕੋਈ ਪੱਖਪਾਤ ਕਿਸੇ ਨੂੰ ਮੈਨੂੰ ਲੱਗਦਾ ਅਸੀਂ 4 ਦਿਨ ਸਾਨੂੰ ਲਗਾਤਾਰ ਹੋ ਗਏ ਉਹ ਰਹੇ ਆਉਂਦਿਆਂ ਨੂੰ ਦਫ਼ਤਰ ਚ ਹਾਲਾ ਦੇ ਦੇ ਆ ਇੱਕ ਵੀ ਬੰਦਾ ਕੋਈ ਅਸੀਂ ਐ ਨਹੀਂ ਦੇਖਿਆ ਵੀ ਇੱਥੇ ਕੋਈ ਧਰਨੇ ਮਾਰ ਰਿਹਾ ਕੋਈ ਨਰਾਜ਼ੇ ਮਾਰ ਰਿਹਾ ਸਾਰੇ ਬੰਦੇ ਖੁਸ਼ ਨੇ ਇੱਕ ਵੀ ਪੁਲਿਸ ਮੁਲਾਜ਼ਮ ਨਹੀਂ ਇੱਥੇ ਮਤਲਬ ਐਨ ਸਮੂਥਲੀ ਕੰਮ ਚੱਲਦਾ ਪਿਛਲੇ ਦਿਨੇ ਛੁੱਟੀਆਂ ਦੇ ਦੌਰਾਨ ਵੀ ਖੁੱਲਾ ਰਿਹਾ ਤੇ ਹੁਣ ਰਾਤ ਨੂੰ 7-8 ਵਜੇ ਦੇ ਕਰੀਬ ਵੀ ਖੁੱਲਾ ਹੈ ਕੀ ਕਾਰਨ ਹੈ ਇਹਦਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਹ ਇਨਸਾਨੀਅਤ ਦੀ ਮਿਸਾਲ ਹੈ ਜੀ ਜਿਹੜਾ ਛੁੱਟੀ ਵਾਲੇ ਦਿਨ ਤੇ 24 ਘੰਟੇ ਜਿਹੜਾ ਕੰਮ ਕਰਨਾ ਉਹ ਉਮੀਦਵਾਰਾਂ ਦੀ ਚੋਣਾਂ ਪੰਚਾਇਤ ਚੋਣਾਂ ਦੀਆਂ ਲੜਰੇ ਨਹੀਂ ਹੁਣ ਕਿਵੇਂ ਵੱਜ ਗਏ 5 ਵਜੇ ਕੀ ਹੋਇਆ ਮੈਮ 7:00 ਵੱਜ ਗਈ ਜੀ ਇਹ ਕੰਮ ਕਰ ਚੱਲ ਰਹੇ ਰਾਤ ਦੇ 7:00 ਵੱਜ ਚੁੱਕੇ ਨੇ ਜੀ ਹਾਲੇ ਸਾਡਾ ਕੰਮ ਰਾਤ ਨੂੰ ਸਹੀ ਰਾਤ ਜਾਰੀ ਰਹੂਗਾ ਜੀ ਸਹੀ ਦੇ 7:00 ਵੱਜੇ ਆ ਅਸੀਂ ਤੇ 24 ਘੰਟੇ ਹਾਜ਼ਰ ਹਾਂ ਸਾਰਾ ਕੰਮ ਆਪਦਾ ਪੈਂਡਿੰਗ ਹੈ ਜਿਹੜਾ بس ਨਿਪਟਾਈ ਜਾਣੇ ਮਤਲਬ ਸਾਰਾ ਕਰਕੇ ਜਾਣਾ ਕਰਕੇ ਜਾਣਾ ਸਵੇਰੇ ਕਿੰਨੇ ਵਜੇ ਆ ਜਾਈਏ ਸਵੇਰੇ ਅਸੀਂ 7-8 ਵਜੇ ਆ ਜਾਵਾਂਗੇ ਠੀਕ ਹੈ ਤੇ ਕੀ ਕਹਿਣਾ ਤੁਹਾਨੂੰ ਹਲਕੇ ਦੇ ਲੋਕਾਂ ਨੂੰ ਜਿਹਨਾਂ ਨੂੰ ਕੋਈ ਮਤਲਬ ਕਿ ਰਾਤ ਕਰਕੇ ਜਾ ਹੋਰ ਜਾਂ ਦਿਨ ਦੇਖਦੇ ਤੁਹਾਨੂੰ ਮਿਲਣਾ ਇਹ ਕਿ ਕਰ ਹਲਕੇ ਦੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਆ ਜੀ ਕਿ ਜਿਸ ਵੀ ਕਿਸੇ ਨੂੰ ਸਮੱਸਿਆ ਹੈਗੀ ਹੈ ਜੀ ਸਾਡੇ ਦਫ਼ਤਰ ਵਿੱਚ ਆ ਕੇ ਉਹ ਐਨਓਸੀ ਵੋਟਰ ਸੂਚੀਆਂ ਹੋਰ ਦਸਤਾਵੇਜ਼ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ ਚੋਣਾਂ ਲੜਨ ਵਾਸਤੇ ਉਹ ਮੇਰੇ ਦਫ਼ਤਰ ਤੋਂ ਲੈ ਸਕਦੇ ਨੇ 24 ਘੰਟੇ ਖੁੱਲ੍ਹਿਆ ਜੀ ਔਰ ਬਹੁਤ ਬੜੀ ਤਦਾਦ ਵਿੱਚ ਸੰਗਤਾਂ ਆ ਵੀ ਰਹੀਆਂ ਨੇ ਜੀ ਸਰਪੰਚ ਸਾਹਿਬ ਵੀਡੀਓ ਤੇ ਦਫ਼ਤਰ ਨਾਪਰਾ ਦੇ ਅੰਦਰ ਜੇ ਜੁੜੀ ਕੋਈ ਮੈਂਬਰ ਦੀ ਜਾਂ ਕਾਰਗੁਜ਼ਾਰੀ ਦੇਖੀਏ ਤਾਂ ਉਹ ਕਿੰਨਾ ਸਾਫਾ ਨਿਮਰਤਾ ਕਰੋ ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਵੀਡੀਓ ਸਾਹਿਬ ਦਾ 2 ਘੰਟੇ ਦੇ ਵਿੱਚ ਵਿੱਚ ਸਾਨੂੰ ਨਿਊ ਸਰਟੀਫਿਕੇਟ ਬਣਾ ਕੇ ਦਿੱਤਾ ਫਿਰ ਵੀ ਲੇਟ ਡੇਡ ਤੱਕ ਟਾਈਮ ਤੱਕ ਬੈਠੇ ਨੇ ਅਸੀਂ ਬਹੁਤ ਬਹੁਤ ਭੈਣ ਜੀ ਦਾ ਧੰਨਵਾਦ ਕਰਦੇ ਹਾਂ ਤੇ ਇਹੀ ਜੀ ਅਫਸਰ ਹੀ ਸਾਡੇ ਅਫਸਰ ਬਲਾਕ ਚ ਲੱਗਣੇ ਚਾਹੀਦੇ ਛੁੱਟੀ ਵਾਲੇ ਦਿਨ ਜਾਂ ਦੇਰ ਰਾਤ ਹੁਣ ਕਿੰਨਾ ਟਾਈਮ ਹੋ ਗਿਆ ਬਹੁਤ ਦੇਖੋ ਸੋਚਣ ਦੀ ਗੱਲ ਆ ਭੈਣ ਜੀ ਕਰਕੇ ਵੀ ਲੇਟ ਦਫ਼ਤਰ ਵੀ ਬੈਠਣਾ ਅਫਸਰਾਂ ਨੇ ਹੋਰ ਅਫਸਰ ਸਹੀ ਭੱਜ ਵੀ ਗਏ ਹੋਣਗੇ ਇਹ ਬੈਠੇ ਨੇ ਹਾਜ਼ਰ ਬੈਠੇ ਨੇ ਅਸੀਂ ਬਹੁਤ ਬਹੁਤ ਪਿੰਡ ਵੱਲੋਂ ਵੀ ਲਾ ਲਓ ਸਾਰੇ ਬਲਾਕ ਵੱਲੋਂ ਵੀ ਲਾ ਲਓ ਬਹੁਤ ਬਹੁਤ ਧੰਨਵਾਦ ਕਰਦੇ ਹਾਂ